ਸੋ ਪੇਸ਼ ਹੈ ਜੀ। ਸਾਡੀ ਰੂਹ ਨੂੰ ਮਹਿਕਾਵੇਂ, ਸਾਡੀ ਰੂਹ ਨੂੰ ਮਹਿਕਾਵੇਂ, ਜਦੋਂ ਆਵੇਂ ਢੋਲਾ ਤੂੰ। ਸਾਡੀ ਰੂਹ ਨੂੰ ਮਹਿਕਾਵੇਂ, ਜਦੋਂ ਆਵੇਂ ਢੋਲਾ ਤੂੰ, ਜਿਵੇਂ ਸੂਰਜੇ ਸਵਾਰ ਦਿੱਤਾ ਅੰਬਰਾਂ ਦਾ ਮੂੰਹ, ਜਿਵੇਂ ਸੂਰਜੇ ਸਵਾਰ ਦਿੱਤਾ ਅੰਬਰਾਂ ਦਾ ਮੂੰਹ, ਸਾਡੀ ਰੂਹ ਨੂੰ ਮਹਿਕਾਵੇਂ। ਜਿਵੇਂ ਮਿਲ ਜਿਵੇਂ ਮਿਲੇ ਦਿਸ ਹੱਦਿਆਂ ਤੇ ਧਰਤੀ ਆਕਾਸ਼, ਜਿਵੇਂ ਮਿਲੇ ਦਿਸ ਹੱਦਿਆਂ ਤੇ ਧਰਤੀ ਆਕਾਸ਼, ਜਿਵੇਂ ਫੁੱਲਾਂ ਸੰਗ ਹੁੰਦਾ ਏ ਸੁਗੰਧੀਆਂ ਦਾ ਵਾਸ, ਜਿਵੇਂ ਫੁੱਲਾਂ ਸੰਗ ਹੁੰਦਾ ਏ ਸੁਗੰਧੀਆਂ ਦਾ ਵਾਸ, ਇਵੇਂ ਸਾਹਾਂ ਵਿੱਚ ਮੇਰੇ ਵਸੇ ਰਾਂਝਣਾ ਵੇ ਤੂੰ, ਇਵੇਂ ਸਾਹਾਂ ਵਿੱਚ ਮੇਰੇ ਵਸੇ ਰਾਂਝਣਾ ਵੇ ਤੂੰ, ਜਿਵੇਂ ਸੂਰਜੇ ਸਵਾਰ ਦਿੱਤਾ ਅੰਬਰਾਂ ਦਾ ਮੂੰਹ, ਜਿਵੇਂ ਸੂਰਜੇ ਸਵਾਰ ਦਿੱਤਾ। ਨੈਣ ਤਾਰਿਆਂ ਦੀ ਲੋ, ਮੁਖ ਚਾਨਣੀ ਦਾ ਗੀਤ, ਨੈਣ ਤਾਰਿਆਂ ਦੀ ਲੋ, ਮੁਖ ਚਾਨਣੀ ਦਾ ਗੀਤ, ਸ਼ਾਲਾ ਸਾਹਾਂ ਨਾਲ ਨਿਭੇ ਸਾਡੀ ਸੱਜੜੀ ਪ੍ਰੀਤ, ਸ਼ਾਲਾ ਸਾਹਾਂ ਨਾਲ ਨਿਭੇ ਸਾਡੀ ਸੁੱਜੜੀ ਪ੍ਰੀਤ, ਹੋਰ ਨਜ਼ਰੀ ਨਾ ਆਵੇ ਚੰਨਾ ਤੇਰੇ ਜਿਹਾ ਤੂੰ, ਹੋਰ ਨਜ਼ਰੀ ਨਾ ਆਵੇ ਚੰਨਾ ਤੇਰੇ ਜਿਹਾ ਤੂੰ, ਜਿਵੇਂ ਸੂਰਜੇ ਸਵਾਰ ਦਿੱਤਾ ਅੰਬਰਾਂ ਦਾ ਮੂੰਹ, ਜਿਵੇਂ ਸੂਰਜੇ ਸਵਾਰ ਦਿੱਤਾ ਅੰਬਰਾਂ ਦਾ ਮੂੰਹ। ਜਦੋਂ ਪਾਵਾਂ ਮੈਂ ਤਰੰਜਣਾ ਚ ਚਰਖੇ ਤੇ ਤੰਦ, ਜਦੋਂ ਪਾਵਾਂ ਮੈਂ ਤਰੰਜਣਾ ਚ ਚਰਖੇ ਤੇ ਤੰਦ, ਕੱਤਾਂ ਪ੍ਰੀਤ ਦੀਆਂ ਪੂਣੀਆਂ ਬਹਿ ਸਖੀਆਂ ਦੇ ਸੰਗ, ਕੱਤਾਂ ਪ੍ਰੀਤ ਦੀਆਂ ਪੂਣੀਆਂ ਬਹਿ ਸਖੀਆਂ ਦੇ ਸੰਗ, ਤੇਰੀ ਯਾਦ ਆਵੇ ਸੁਣ ਚਰਖੇ ਦੀ ਕੂੰ ਕੂੰ, ਤੇਰੀ ਯਾਦ ਆਵੇ ਸੁਣ ਚਰਖੇ ਦੀ ਕੂੰ ਕੂੰ, ਜਿਵੇਂ ਸੂਰਜੇ ਸਵਾਰ ਦਿੱਤਾ ਅੰਬਰਾਂ ਦਾ ਮੂੰਹ। ਮੁੰਨੀ ਚਰਖੇ ਦੀ ਰਾਂਝਣਾ ਮੈਂ ਜਦ ਵੀ ਘੁਮਾਵਾਂ, ਮੁੰਨੀ ਚਰਖੇ ਦੀ ਰਾਂਝਣਾ ਮੈਂ ਜਦ ਵੀ ਘੁਮਾਵਾਂ, ਰੂਹ ਤੱਕਲੇ ਤੇ ਚਾਵਾਂ ਨਾਲ ਨਿਚਲੇ ਬਣਾਵਾਂ, ਰੂਹ ਦੇ ਕੱਕਲੇ ਤੇ ਚਾਵਾਂ ਨਾਲ ਨਿਚਲੇ ਬਣਾਵਾਂ, ਦਿਲ ਅੱਟੀਆਂ ਬਣਾਵੇ ਪੱਟ ਬੁਣੇ ਲੂ ਲੂ, ਰੂਹ ਅੱਟੀਆਂ ਬਣਾਵੇ ਪੱਟ ਬੁਣੇ ਲੂ ਲੂ। ਜਿਵੇਂ ਸੂਰਜੇ ਸਵਾਰ ਦਿੱਤਾ ਅੰਬਰਾਂ ਦਾ ਮੂੰਹ, ਜਿਵੇਂ ਸੂਰਜੇ ਸਵਾਰ ਦਿੱਤਾ। ਪੁੱਛ ਸਖੀਆਂ ਤੋਂ ਸੋਹਣਿਆ ਵੇ ਦਾਜ ਮੈਂ ਬਣਾਵਾਂ, ਪੁੱਛ ਸਖੀਆਂ ਤੋਂ ਸੋਹਣਿਆ ਵੇ ਦਾਜ ਮੈਂ ਬਣਾਵਾਂ, ਨਾਲ ਸੱਧਰਾਂ ਦੇ ਘੁੱਗੀਆਂ ਦਾ ਜੋੜਾ ਵੀ ਬਣਾਵਾਂ, ਨਾਲ ਸੱਧਰਾਂ ਦੇ ਘੁੱਗੀਆਂ ਦਾ ਜੋੜਾ ਵੀ ਬਣਾਵਾਂ। ਇੰਜ ਲੱਗਦਾ ਦਸੂਵੀ ਇੱਕ ਤੂੰ ਤੇ ਇੱਕ, ਇੱਕ ਮੈਂ ਤੇ ਇੱਕ ਤੂੰ, ਇੰਜ ਲੱਗਦਾ ਦਸੂਵੀ ਇੱਕ ਮੈਂ ਤੇ ਇੱਕ ਤੂੰ।
ਵਾਹ ਵਾਹ ਵਾਹ, ਕੀ ਬਾਤ, ਬਹੁਤ ਅੱਛੇ, ਬਹੁਤ ਅੱਛੇ,
ਜਿਵੇਂ ਸੂਰਜੇ ਸਵਾਰ ਦਿੱਤਾ ਅੰਬਰਾਂ ਦਾ ਮੂੰਹ, ਜਿਵੇਂ ਸੂਰਜੇ ਸਵਾਰ ਦਿੱਤਾ ਅੰਬਰਾਂ ਦਾ ਮੂੰਹ, ਜਿਵੇਂ।
ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਵੀ ਆਪਣਾ ਜਿਹੜਾ ਹੈਗਾ ਹਿੱਸਾ ਪਾ ਲਵਾਂ। ਰਵਾਈ ਸਿਰਫ ਇੱਕ ਮੈਂ ਸੁਣਾਵਾਂਗਾ। ਮੈਂ ਬੜਾ ਅੱਜ ਮਸਰਤ ਮਹਿਸੂਸ ਕਰ ਰਿਹਾ ਹਾਂ। ਸਾਹ ਲਾਭ ਸਿੰਘ ਖੀਵਾ ਜੀ ਨਾਲ ਦੋ ਤਿੰਨ ਬੰਦੇ ਆਏ ਨੇ ਉਸ ਏਰੀਏ 'ਚ ਜਿੱਥੇ ਮੈਂ ਉੱਨੀ ਸੌ ਪਚਵੰਜਾ 'ਚ ਪੜ੍ਹਾਉਂਦਾ ਸੀ, ਤੇ ਖੀਵਾ ਸਾਹਿਬ ਨੇ ਮੈਨੂੰ ਇਸ਼ਾਰਾ ਕਰਕੇ ਕਿਹਾ ਵੀ ਤੁਹਾਨੂੰ ਮੈਂ ਉਹ ਬੰਦੇ ਨੂੰ ਮਿਲਾਉਣਾ ਜਿਹੜਾ ਰਿਟਾਇਰ ਹੋ ਗਿਆ, ਦੋ ਸਾਲ ਹੋ ਗਏ ਰਿਟਾਇਰ ਹੋ ਗਿਆ, ਤੁਹਾਡੇ ਦੋਸਤ ਦਾ ਲੜਕਾ, ਉਦੋਂ ਛੋਟਾ ਜਿਹਾ ਹੁੰਦਾ ਸੀ, ਤੇ ਖੀਵਾ ਸਾਹਿਬ ਉਦੋਂ ਚਾਰ ਸਾਲ ਦਾ ਹੁੰਦਾ ਜਦੋਂ ਮੈਂ ਇਹਨਾਂ ਦੇ ਪਿੰਡਾਂ 'ਚ ਪੜ੍ਹਾ- ਪੜ੍ਹਾ- ਪੜ੍ਹਾਉਂਦਾ ਹੁੰਦਾ ਸੀ। ਖੀਵਾ ਸਾਹਿਬ ਉਸ ਤੋਂ ਪਹਿਲਾਂ ਮੈਂ ਹੁੰਦਾ ਸੀ ਨਾਈ ਵਾਲੇ, ਅ, ਬਠਿੰਡੇ ਤੋਂ ਪਹਿਲਾਂ ਸਟੇਸ਼ਨ ਹੈ ਅ, ਆਪਣੇ ਦਿੱਲੀ ਲਾਈਨ ਤੇ, ਉਹ ਆਪਣੇ ਬੋਲੇ ਤੇ ਗੱਡੀ ਭਰ ਕੇ ਬਠਿੰਡਿਆਂ ਤੋਰੀ ਨਾਈ ਵਾਲੇ ਜਾ ਖੜਦੇ। ਉੱਥੇ ਮੈਂ ਕੁਛ ਮਹੀਨੇ ਸਰਵਿਸ ਕਰਨ ਤੋਂ ਬਾਅਦ ਫਿਰ ਤੁਹਾਡੇ ਉੱਥੇ ਪਿੰਡ ਆਇਆ ਸੀ, ਮੇਰੀ ਟ੍ਰਾਂਸਫਰ ਹੋਈ ਸੀ। ਤਾਂ ਉਦੋਂ ਕੀ ਹੋਇਆ, ਸਕੂਲ ਛੁੱਟੀ ਹੋ ਗਈ। ਛੁੱਟੀ ਹੋਣ ਤੋਂ ਬਾਅਦ ਤੇ ਟਿਕਟ ਲੈ ਕੇ ਜਾਣਾ ਪੈਂਦਾ ਸੀ ਬਠਿੰਡੇ, ਬ- ਬੜੇ ਥੋੜ੍ਹੇ ਪੈਸੇ ਹੁੰਦੇ ਸੀ ਉਦੋਂ। ਤੇ ਉਹ ਗੱਡੀ ਚੱਲ ਪਈ, ਟਿਕਟ ਜਿਹੜਾ ਆਪਣੇ ਘਰ ਸੀ ਉਹ ਬੰਦ ਹੋ ਗਿਆ। ਤੇ ਗੱਡੀ, ਮੈਂ ਉਦੋਂ ਯੰਗ ਸੀ, ਆਮਦੜੀਏ ਸੀ, ਤੇ ਮੈਂ ਭੱਜ ਕੇ ਜਾ ਕੇ ਚੜ੍ਹ ਗਿਆ, ਗਾਰਡ ਨੂੰ ਇਸ਼ਾਰਾ ਕਰਤਾ। ਤਾਂ ਉਹ ਰਵਾਈ ਜਿਹੜੀ ਹੈਗੀ ਮੇਰੀ ਪੁਰਾਣੀ ਲਿਖੀ ਹੈ, ਜਰਾ ਧਿਆਨ ਦੇਣਾ। ਬੇ ਗਾਰਡ ਵੱਲ ਇਸ਼ਾਰਾ ਕਰਕੇ ਜਾ ਡੱਬੇ ਤੇ ਚੜ੍ਹਿਆ, ਡੱਬਾ ਫਸਟ ਕਲਾਸ ਸੀ ਉਹ, ਸਫ਼ਰ ਰੰਗਾੜਾ ਕਰਿਆ, ਟਿਕਟ ਹੋਰ ਲਾਈਨ ਦਾ ਦੇ ਕੇ ਗਾਰਡ ਹੋ ਗਿਆ ਗਾਇਬ, ਮੂੰਹ ਮੰਗਿਆ ਜੁਰਮਾਨਾ ਦਿੱਤਾ, ਜਦੋਂ ਗਿਆ ਮੈਂ ਫੜਿਆ, ਮੂੰਹ ਮੰਗਿਆ ਜੁਰਮਾਨਾ ਜਦੋਂ ਗਿਆ ਮੈਂ ਫੜਿਆ। ਬਹੁਤ ਬਹੁਤ ਧੰਨਵਾਦ। ਅੱਜ ਦਾ ਜਿਹੜਾ ਪ੍ਰੋਗਰਾਮ ਕਵੀ ਮੰਚ ਨੇ, ਤੇ ਸਾਧ ਜਸਪਾਲ ਸਿੰਘ ਦੇਸੂ ਜੀ ਨਾਲ ਮੇਰੀ ਗੱਲ ਹੋਈ, ਤੇ ਇਹਨਾਂ ਦਾ ਵੀ ਮੈਂ ਜਨਰਲ ਸੈਕਟਰੀ ਹਾਂ ਵਿਸ਼ਵ ਪੰਜਾਬੀ ਸਾਹਿਤਕ ਵਿਚਾਰ ਮੰਚ ਦਾ, ਜਿਸ ਦੇ ਇਹ ਪ੍ਰਧਾਨ ਨੇ। ਤੇ ਇਹਨਾਂ ਨਾਲ ਗੱਲ ਹੋਈ, ਕਹਿੰਦੇ ਆਪਾਂ ਇਕੱਠੇ ਕਰ ਲੈਂਦੇ ਹਾਂ। ਮੈਂ ਕਿਹਾ ਫਿਰ ਤੇ ਮਤਲਬ ਬਾਤ ਦੇਖੋ ਹੋਰ ਹੋ ਜਾਂਦੀ ਹੈ। ਇਹਨਾਂ ਦੇ ਸਦਕੇ ਜਿਹੜਾ ਹੈਗਾ ਅੱਜ ਦਾ ਪ੍ਰੋਗਰਾਮ ਬੜਾ ਸ਼ਾਨਦਾਰ ਹੈ, ਇਹਨਾਂ ਦੇ ਸਦਕੇ ਹੋਏ, ਇਹਨਾਂ ਦੇ ਨਾਂ ਤੇ ਜ਼ਰੂਰ ਜ਼ੋਰਦਾਰ ਤਾੜੀ ਮਾਰੋ।
ਤੇ ਮੈਂ ਤੁਹਾਡਾ ਸਭ ਦਾ ਹਾਰਦਿਕ ਧੰਨਵਾਦੀ ਹਾਂ। ਮੇਰੇ ਕੋਲ ਐਸੇ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਧੰਨਵਾਦ ਅਦਾ ਕਰ ਸਕਾਂ। ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਆ ਕੇ ਹਾਜ਼ਰ ਹੋਏ ਹੋ ਤੇ ਸਾਰਿਆਂ ਦੀ ਅਸੀਂ ਰਚਨਾਵਾਂ, ਕਵਿਤਾਵਾਂ ਸੁਣੀਆਂ ਨੇ। ਠੀਕ ਹੈ, ਕੁਝ ਲੇਟ ਵੀ ਹੋ ਜਾਂਦੇ ਆ, ਪਰ ਇਹ ਬੜੀ ਦੇਖੋ ਕਿੰਨਾ ਅੱਛਾ ਲੱਗਿਆ ਬਈ ਇੱਥੇ ਪਿੰਨ ਡ੍ਰੌਪ ਸਾਇਲੈਂਸ ਰਹੀ ਹੈ ਤੇ ਆਪਣੇ ਹਾਲ ਭਰਿਆ ਸੀ। ਕੁਝ ਬੰਦੇ ਨੇ ਉਧਰ ਵੀ ਹਾਜ਼ਰੀ ਲਾਉਣੀ ਸੀ ਜਾ ਕੇ, ਸੈਂਟਰਲ ਪਬਲਿਕ ਲਾਇਬ੍ਰੇਰੀ 'ਚ ਹਾਲ ਬੜਾ ਭਰਿਆ ਰਿਹਾ। ਤੇ ਜਿਹੜਾ ਇਹ ਪ੍ਰੋਗਰਾਮ ਅੱਜ ਦਾ ਸ਼ਾਨਦਾਰ ਰਿਹਾ, ਤੁਹਾਡੇ ਸਾਰਿਆਂ ਦੇ ਸਦਕੇ ਰਿਹਾ। ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਔਜਲਾ ਸਾਹਿਬ, ਸੁਮਨ ਸਾਹਿਬ, ਮਾਝੀ ਸਾਹਿਬ ਤੇ ਚਹਿਲਾ ਸਾਹਿਬ, ਇਹਨਾਂ ਸਾਰਿਆਂ ਨੂੰ ਫਿਰ ਬਹੁਤ ਬਹੁਤ ਮੁਬਾਰਕਬਾਦ ਤੇ ਤੁਹਾਡਾ ਸਾਰਿਆਂ ਦਾ ਫਿਰ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਖਾਣਾ ਖਾ ਕੇ ਲੰਗਰ ਛਕਾਂਗੇ। Thank you very.